ਹਰ ਸਾਲ ਦੀ ਤਰ੍ਹਾਂ ਪਿੰਡ ਰਣੀਏ ਦੇ ਵਿੱਚ ਨਗਰ ਕੀਰਤਨ ਕੱਢਿਆ ਤੇ ਅੱਜ ਵੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਕੀਤਾ ਗਿਆ। ਪੂਰੀ ਸੰਗਤ ਦੇ ਵਿੱਚ ਥੋੜ੍ਹਾ ਨਾਲ ਨਾਲ ਹੋ ਜਾਓ।
ਪੂਰੇ ਸੰਸਾਰ ਦੇ ਵਿੱਚ ਵਸਦੇ ਗੁਰਸਿੱਖ ਪਿਆਰੇ ਔਰ ਸਮੂਹ ਸੰਗਤਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਜਿੱਥੇ ਜਿੱਥੇ ਵੀ ਗੁਰਸਿੱਖ ਪਿਆਰਾ ਵਸਦਾ ਏ, ਉਹ ਆਪਣੇ ਗੁਰੂ ਨੂੰ ਯਾਦ ਕਰਦਿਆਂ ਹੋਇਆਂ ਗੁਰੂ ਦੀ ਯਾਦ ਵਿੱਚ ਬੈਠ ਕੇ ਤੇ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੰਗਤਾਂ ਰਲ ਮਿਲ ਕੇ ਜੁੜ ਕੇ ਜਿੱਥੇ ਸੰਗਤਾਂ ਦੇ ਵਿੱਚ ਆ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ, ਉੱਥੇ ਥਾਂ ਥਾਂ ਤੇ ਨਗਰ ਕੀਰਤਨ ਕੱਢੇ ਜਾ ਰਹੇ ਨੇ। ਥਾਂ ਥਾਂ ਤੇ ਗੁਰੂ ਘਰ ਦੀਆਂ ਅਸੀਸਾਂ ਲੈ ਕਰਕੇ ਗੁਰਮੁਖ ਪਿਆਰੇ ਜਿਹੜੇ ਨੇ ਉਹ ਵਡਭਾਗੇ ਬਣ ਰਹੇ ਨੇ। ਸੋ ਸਾਡੇ ਨਗਰ ਰਣੀਏ ਦੇ ਵਿੱਚ ਇਹ ਜਿਹੜਾ ਨਗਰ ਕੀਰਤਨ ਹੈ, ਮੇਰਾ ਖਿਆਲ ਹੈ ਕਿ 2010 ਤੋਂ ਆਰੰਭ ਹੋਇਆ ਸੀ ਤੇ ਅੱਜ 16-17 ਸਾਲ ਜਿਹੜੇ ਨੇ ਉਹ ਇਸ ਨਗਰ ਕੀਰਤਨ ਸਜਦਿਆਂ ਨੂੰ ਹੋ ਗਏ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਦੁਆਰਾ ਇਹ ਸਾਰੇ ਸਮਾਗਮ, ਇਹ ਸਾਰੇ ਨਗਰ ਕੀਰਤਨ ਉਹਨਾਂ ਦੀ ਕਿਰਪਾ ਦੇ ਦੁਆਰਾ ਸਜਾਏ ਜਾਂਦੇ ਨੇ। ਸੰਗਤਾਂ, ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਸੰਗਤਾਂ ਦਾ ਜਿਹੜਾ ਹੜ੍ਹ ਹੈ ਇਸ ਨਗਰ ਕੀਰਤਨ ਦੇ ਵਿੱਚ ਆਪ ਜੀ ਦੇਖ ਸਕਦੇ ਹੋ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਸੰਗਤਾਂ ਦੀ ਅਗਵਾਈ ਕਰ ਰਹੇ ਨੇ, ਪੰਜ ਪਿਆਰੇ ਨਾਲ ਸੁਸ਼ੋਭਿਤ ਨੇ। ਸੰਗਤਾਂ ਜਿਹੜੀਆਂ ਨੇ ਆਪਣੇ ਗੁਰੂ ਦੀਆਂ ਅਸੀਸਾਂ ਲੈ ਕੇ, ਆਪਣੇ ਗੁਰੂ ਦਾ ਪਿਆਰ ਲੈ ਕੇ ਤੇ ਪਿਆਰ ਵਿੱਚ ਰਤੀਆਂ ਰੂਹਾਂ ਜਿਹੜੀਆਂ ਨੇ ਉਹ ਸਾਰੀਆਂ ਨਗਰ ਕੀਰਤਨ ਦੇ ਨਾਲ ਚੱਲ ਰਹੀਆਂ ਨੇ, ਅਸੀਸਾਂ ਮਾਣ ਰਹੀਆਂ ਨੇ। ਸੋ ਸਮੂਹ ਸੰਗਤਾਂ ਵੱਲੋਂ ਮੈਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਾਂਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਇਹ ਜਿਹੜੀ ਮਿਹਰ ਆ, ਇਹ ਜਿਹੜੀ ਕਿਰਪਾ ਵਾ, ਇਹ ਜਿਹੜੀ ਮਿਹਰਾਮਤ ਆ, ਇਸੇ ਤਰ੍ਹਾਂ ਆਪਣੇ ਬੱਚਿਆਂ ਤੇ ਬਣਾਈ ਰੱਖਿਓ, ਤਾਂ ਜੋ ਇਹ ਜਿਹੜੇ ਨਗਰ ਕੀਰਤਨ ਨੇ, ਇਸੇ ਤਰ੍ਹਾਂ ਕੀਰਤਨ ਦੀਆਂ ਜਿਹੜੀਆਂ ਸ਼ਹਿਬਰਾਂ ਨੇ, ਇਸੇ ਤਰ੍ਹਾਂ ਨਗਰ ਦੇ ਵਿੱਚ ਲੱਗਦੀਆਂ ਰਹਿਣ ਤੇ ਸਾਰੇ ਗੁਰੂ ਘਰ ਦੀਆਂ ਅਸੀਸਾਂ ਲੈ ਕੇ ਇਸੇ ਤਰ੍ਹਾਂ ਵਡਭਾਗੇ ਬਣਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।